ਕਮਰਸ਼ੀਅਲ ਕੁਆਂਟੀਟੀ ਦੀ ਇੱਕ ਕਿਲੋ ਜਿਹੜੀ Heroine ਹੈ ਉਹ ਬਰਾਮਦ ਕੀਤੀ ਹੈ ਔਰ ਇੱਕ ਬੜਾ ਪੁਰਾਣਾ ਸਮਗਲਰ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ, ਉਹ ਗ੍ਰਿਫਤਾਰ ਕੀਤਾ ਹੈ। ਦੋ ਹਜ਼ਾਰ ਤੇਈ ਦਾ ਮੁਕੱਦਮਾ ਹੈਗਾ ਥਾਣੇ ajnala ਦਾ, ਜਿਸ 'ਚ ਇਹਦੀ ਸਿਸਟਰ ਤੇ ਇਹਨਾਂ ਦਾ ਇੱਕ ਗੁਆਂਢੀ ਗੋਪੀ, ਉਹ ਵੀ ਅਹ, ਗ੍ਰਿਫਤਾਰ ਹੋਏ ਆ। ਉਦੋਂ ਚਾਰ ਕਿਲੋ Heroine ਦਾ ਉਹ ਮੁਕੱਦਮਾ ਦਰਜ ਸੀ ਇਹ ਔਰ ਇਹ ਬੰਦਾ ਉਸ 'ਚ ਭਗੌੜਾ ਸੀ ਸੁੱਚਾ ਸਿੰਘ। ਜਿਹੜੀ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਈ ਕਿ ਜਦੋਂ ਕਨਸਾਈਨਮੈਂਟ ਡਰੋਨ ਰਾਹੀਂ ਮੰਗਵਾਉਂਦਾ ਸੀ ਤੇ ਇੱਕ ਲੱਖ ਰੁਪਈਆ ਇਹਨੂੰ ਮਿਲਦਾ ਸੀਗਾ ਉਹ ਕਨਸਾਈਨਮੈਂਟ ਨੂੰ ਟਿਕਾਣੇ ਪਹੁੰਚਾਉਣ ਦਾ। ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਮੁਤਾਬਕ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ ਡਰੱਗਸ ਦੇ ਖਿਲਾਫ। ਉਹਦੇ ਚ Amritsar ਕਮਿਸ਼ਨਰੇਟ ਪੁਲਿਸ ਨੂੰ ਬੜੀ ਅੱਛੀ ਕਾਮਯਾਬੀ ਮਿਲੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਇੱਕ ਕਿਲੋ ਜਿਹੜੀ Heroine ਹੈ ਉਹ ਬਰਾਮਦ ਕੀਤੀ ਹੈ ਔਰ ਇੱਕ ਬੜਾ ਪੁਰਾਣਾ ਸਮਗਲਰ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਪੁਰਾਣੇ ਕੇਸ ਦੇ ਵਿੱਚ, ਉਹ ਗ੍ਰਿਫਤਾਰ ਕੀਤਾ ਹੈ। ਸੁੱਚਾ ਸਿੰਘ ਸਨ of Dalip Singh, ਪਿੰਡ ਖਾਨਵਾਲ, ਪੀਐਸ ajnala, amritsar ਰੂਰਲ। ਇਹ ਅਹ, ਇੱਕ ਦੋ ਹਜ਼ਾਰ ਤੇਈ ਦਾ ਮੁਕੱਦਮਾ ਹੈਗਾ ਥਾਣੇ ajnala ਦਾ, ਜਿਸ 'ਚ ਇਹਦੀ ਸਿਸਟਰ ਤੇ ਇਹਨਾਂ ਦਾ ਇੱਕ ਗੁਆਂਢੀ ਗੋਪੀ, ਉਹ ਵੀ ਅਹ, ਗ੍ਰਿਫਤਾਰ ਹੋਏ ਆ। ਉਦੋਂ ਚਾਰ ਕਿਲੋ Heroine ਦਾ ਉਹ ਮੁਕੱਦਮਾ ਦਰਜ ਸੀ ਇਹ ਔਰ ਇਹ ਬੰਦਾ ਉਸ 'ਚ ਭਗੌੜਾ ਸੀ ਸੁੱਚਾ ਸਿੰਘ। ਇਸ ਤੋਂ ਇਲਾਵਾ ਇਹ ਗੱਲ ਜਿਹੜੀ ਇਹਦੀ ਪੁੱਛਗਿੱਛ ਤੋਂ ਸਾਹਮਣੇ ਆਈ ਕਿ ਜਦੋਂ ਕਨਸਾਈਨਮੈਂਟ ਡਰੋਨ ਰਾਹੀਂ ਮੰਗਵਾਉਂਦਾ ਸੀ ਤੇ ਇੱਕ ਲੱਖ ਰੁਪਈਆ ਇਹਨੂੰ ਮਿਲਦਾ ਸੀਗਾ ਉਹ ਕਨਸਾਈਨਮੈਂਟ ਨੂੰ ਟਿਕਾਣੇ ਪਹੁੰਚਾਉਣ ਦਾ, ਤੇ ਉਹ ਉਸ ਤੇ ਵੀ ਅਸੀਂ ਵਰਕ ਕਰ ਰਹੇ ਹਾਂ। ਇਹਦੀ ਜਿਹੜੀ ਫਾਈਨੈਂਸ਼ੀਅਲ ਐਸਪੈਕਟ ਹੈ ਔਰ ਜਿਹੜਾ ਇਹਦਾ ਬੈਕਗ੍ਰਾਉਂਡ ਹੈ, ਇਹਦੇ ਖਿਲਾਫ ਸਨੈਚਿੰਗ ਦਾ, ਚੋਰੀ ਦਾ ਔਰ ਮਾਈਨਿੰਗ ਐਕਟ ਦੇ ਪਰਚੇ ਪਹਿਲਾਂ ਵੀ ਦਰਜ ਨੇ। ਉਸ ਤੋਂ ਬਾਅਦ ਇਹ ਪੂਰਾ ਆਪਣਾ ਇਹਦੇ ਵਿੱਚ ਸ਼ਾਮਲ ਹੋ ਗਿਆ ਡਰੱਗ ਟ੍ਰੇਡ ਦੇ ਵਿੱਚ ਔਰ ਅ, ਵੱਡਾ ਡਰੱਗ ਸਮਗਲਰ ਬਣ ਗਿਆ ਭਗੌੜਾ ਹੋਣ ਤੋਂ ਬਾਅਦ। ਔਰ ਇਹਨੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਵੀ ਜਾ ਕੇ ਆਪਣਾ ਇੱਕ ਟਿਕਾਣਾ ਬਣਾਇਆ ਹੋਇਆ ਸੀ, ਜਿੱਥੇ ਇਹ ਜਾ ਕੇ ਲੁਕ ਜਾਂਦਾ ਸੀ ਆਪਣੇ ਕੰਮ ਕਰਨ ਤੋਂ ਬਾਅਦ। ਤੋਂ ਅਗਲੀ ਜਿਹੜੀ ਤਫਤੀਸ਼ ਉਹ ਜਾਰੀ।